ਸਾਡਾ ਏਕਾ ਜਿੰਦਾਬਾਦ! ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਜਿਹੜਾ ਸਾਡੇ ਨਾਲ ਖਿਆ, ਜਿਹੜਾ ਸਾਡੇ ਨਾਲ ਖਾਊ। ਬਿਜਲੀ ਮੁਲਾਜ਼ਮ ਕਿਸਾਨ ਮਜ਼ਦੂਰ ਵਿਦਿਆਰਥੀ ਏਕਤਾ ਜਿੰਦਾਬਾਦ! ਧੰਨਵਾਦ ਸਾਥੀਓ ਸਾਰੇ।
ਮੇਰਾ ਨਾਮ ਨਰਿੰਦਰ ਸਿੰਘ ਜੋਧਪੁਰੀ। ਤੇ ਇਹ ਸਾਡੇ ਜੁਆਇੰਟ ਫੋਰਮ ਦੇ ਜੋ ਅੱਗੇ ਮੀਟਿੰਗ ਹੋ ਰਹੀ ਆ, ਉਹ ਜੋ ਐਲਾਨ ਕਰਨਗੇ ਨਵਾਂ, ਉਹ ਅਸੀਂ ਇਨ ਬਿਨ ਲਾਗੂ ਕਰਾਂਗੇ, ਕਿਉਂਕਿ ਸਾਡੀਆਂ ਜਿਹੜੀਆਂ ਹਕੀਕਤ ਮੰਗਾਂ ਵਾ, ਇਹ ਸਰਕਾਰ ਮੰਨ ਕੇ ਇਹ ਮੁੱਕਰ ਹੋ ਰਹੀ ਆ, ਇਹ ਮੁੱਕਰ ਗਈ ਆ, ਉਹ ਲਾਗੂ ਨਹੀਂ ਕਰ ਰਿਹਾ। ਇਹਦਾ ਕਰਕੇ ਸਾਨੂੰ ਜਿਹੜਾ ਵਾ 3 ਦਿਨਾਂ ਦੀ ਛੁੱਟੀ ਜਾਣਾ ਪਿਆ। ਉਹ ਤੋਂ ਅਗਲਾ ਜੋ ਫੈਸਲਾ ਆਵੇਗਾ, ਉਹ ਅਸੀਂ ਇਹ ਲਾਗੂ ਕਰਾਂਗੇ ਅਸੀਂ। ਪਰ ਜੋ ਮੈਂ ਮੰਗ ਕਰਦਾ ਵਾਂ ਕਿ ਜਿਹੜੀ ਸਾਡੀ ਜਿਹੜੀ ਆ ਹਕੀਕਤ ਮੰਗਾਂ ਉਹਨੂੰ ਲਾਗੂ ਕੀਤਾ ਜਾਵੇ, ਪੰਜਾਬ ਸਰਕਾਰ ਉਹਨੂੰ ਲਾਗੂ ਕਰੇ, ਉਹ ਬੋਰਡ ਮੈਨੇਜਮੈਂਟ ਉਹਨੂੰ ਲਾਗੂ ਕਰੇ। ਮੈਂ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹ ਸਾਡੇ ਮੰਗਾਂ ਲਾਗੂ ਨਹੀਂ ਕਰਦੇ ਤਾਂ ਅਸੀਂ ਜਿਹੜਾ ਵਾ ਉਹ ਤਿੱਖਾ ਜਿਹੜਾ ਵਾ ਹੋਰ ਪ੍ਰੋਗਰਾਮ ਲੀਡ ਕਰਾਂਗੇ। ਤੇ ਆਉਣ ਵਾਲੇ ਵਿੱਚ ਸਾਡੇ ਜਿਹੜੇ ਸਾਥੀ ਜਿਹੜੇ ਦੂਜੇ ਮਤਲਬ ਡਿਊਟੀਆਂ ਤੇ ਗਏ ਆ, ਉਹਨਾਂ ਨੂੰ ਵਾਪਸ ਲਿਆ ਕੇ ਇੱਕ ਨਵਾਂ ਵੱਡਾ ਪਲੇਟਫਾਰਮ ਜਿਹੜਾ ਉਹ ਉਲੀਕਾਂਗੇ। ਕਿਸਾਨ ਜਥੇਬੰਦੀਆਂ ਵੱਲੋਂ ਸਾਨੂੰ ਹਮਾਇਤ ਕੀਤੀ ਜਾ ਰਹੀ ਹੈ, ਕਿਉਂਕਿ ਉਹਨਾਂ ਨੇ ਸਾਡਾ ਹਕੀਕਤ ਮੰਗਾਂ ਜਿਹੜੀਆਂ ਵੇਖ ਕੇ ਸਾਡੇ ਵੱਲ ਉਹ ਸ਼ਾਮਲ ਹੋਏ ਆ। ਉਹਨਾਂ ਦਾ ਅਸੀਂ ਧੰਨਵਾਦ ਕੀਤਾ ਵਾ, ਕਿਉਂਕਿ ਉਹਨਾਂ ਨੂੰ ਪਤਾ ਵਾ ਕਿ ਇਹ ਜਿਹੜੀ ਸਰਕਾਰ ਵਾ, ਇਹ ਜਿਹੜੇ ਆ ਇਹਨਾਂ ਦੀਆਂ ਹਕੀਕਤ ਮੰਗਾਂ ਨਹੀਂ ਮੰਨ ਰਹੇ, ਉਹ ਸਾਡੇ ਵਿੱਚ ਝੰਡੇ ਲੈ ਕੇ ਅੱਜ ਸ਼ਾਮਲ ਹੋਏ ਆ।
ਮੇਰਾ ਨਾਮ ਜੀ ਮੇਜਰ ਸਿੰਘ ਮਲਗਿਆ ਜੀ, ਮੁਲਾਜ਼ਮ ਆਗੂ। ਜਿੱਦਾਂ ਜੀ ਕੋਈ ਸਾਡੀਆਂ ਭਰਾਤੀ ਜਥੇਬੰਦੀਆਂ, ਉਹ 150 ਵਾਲੀ ਮੈਂਬਰਸ਼ਿਪ ਜਿਨ੍ਹਾਂ ਦੀ, ਉਹ ਸਹਿਯੋਗ ਦੇ ਰਹੀ ਹੈ ਪੰਜਾਬ ਸਰਕਾਰ ਨੂੰ, ਤੇ ਕੁਛ ਸਾਡੇ ਜਿਹੜੇ ਆ ਅਫਸਰ ਸਾਹਿਬਾਨ ਆ, ਉਹ ਸਹਿਯੋਗ ਦੇ ਰਹੇ ਆ, ਤੇ ਜਿਹੜੇ ਸਾਡੇ ਕਿਸਾਨ ਆਗੂ ਜਾਂ ਸਾਡੇ ਮਜ਼ਦੂਰ ਆਗੂ ਜਾਂ ਸਾਡੇ ਜਥੇਬੰਦੀਆਂ ਵੱਖ-ਵੱਖ, ਇਹ ਸਾਰੀਆਂ ਹੜਤਾਲ ਦੇ ਉੱਤੇ ਸਮੂਹ ਛੁੱਟੀ ਤੇ ਚੱਲ ਰਹੀਆਂ ਵਾ। ਅਸੀਂ ਇਹ ਬੇਨਤੀ ਕਰਦੇ ਸਰਕਾਰ ਨੂੰ ਵੀ ਜਿਹੜੀਆਂ ਸਾਡੀਆਂ ਮੰਗਾਂ ਮੰਨ ਮੰਨ ਕੇ, ਮੰਨ ਮੰਨ ਕੇ ਫੇਰ ਮੁੱਕਰੀ ਜਾਂਦੇ ਆ, ਵੀ ਟਾਲ ਮਟੋਲ ਕਰਕੇ ਵੀ ਜਦ ਪਹਿਲਾਂ ਨਾ ਮੀਟਿੰਗ ਸੱਦੋ, ਮੀਟਿੰਗਾਂ ਦੇ ਦੇ ਕੇ ਭੱਜੀ ਜਾਂਦੇ ਆ। ਹੁਣ ਮੁੱਖ ਮੰਤਰੀ ਆਪ ਜਾ ਕੇ ਹਰਿਆਣੇ ਦੇ ਵਿੱਚ ਬੈਠਾ ਵਾ, ਉੱਥੇ ਚੋਣ ਪ੍ਰਚਾਰ ਕਰਨ ਡਿਆ। ਜੋ ਪੰਜਾਬ ਦਾ ਜੋ ਆਪਣਾ ਟੈਕਸ ਦਾ ਪੈਸਾ ਵਾ, ਉਹ ਸਾਰਾ ਹਰਿਆਣੇ ਜਾ ਕੇ ਵਰਤ ਰਿਹਾ ਵਾ, ਤੇ ਜਿਹੜਾ ਪੰਜਾਬ ਦਾ ਲੱਗਣਾ ਚਾਹੀਦਾ, ਪੰਜਾਬ 'ਚ ਲੱਗ ਨਹੀਂ ਰਿਹਾ, ਤੇ ਮੁਲਾਜ਼ਮ ਬਹੁਤ ਇਹ ਤੋਂ ਦੁਖੀ ਆ। ਇਹ ਸਰਕਾਰ, ਜੇ ਦੂਜੀਆਂ ਸਰਕਾਰਾਂ ਅਸੀਂ ਤੋੜ ਸਕਦੇ ਆ, ਕਾਂਗਰਸ ਦੀ ਜਾਂ ਅਕਾਲੀ ਦਲ ਦੀ, ਤੇ ਇਹ ਵੀ ਸਰਕਾਰ ਅਸੀਂ ਖਤਮ ਕਰ ਸਕਦੇ ਆ। ਜਿਸ ਤਰ੍ਹਾਂ ਅਸੀਂ ਹੁਣ ਸਾਡੀ 12 ਤਰੀਕ ਦਾ ਛੁੱਟੀ ਸੀ, ਹੁਣ 17 ਤੱਕ ਹੋ ਗਈ ਆ। ਅਸੀਂ ਅੱਗੇ ਹੋਰ ਤਿੱਖਾ ਸੰਘਰਸ਼ ਕਰਾਂਗੇ। ਜਿਹੜੇ ਸਾਡੇ ਕਈ ਸਾਥੀ ਹਜੇ ਸਾਡੇ ਤੋਂ ਆਸੇ-ਪਾਸੇ ਚੱਲਦੇ ਆ, ਉਹ ਵੀ ਅਸੀਂ ਨਾਲ ਲਿਆ ਕੇ ਇਹ ਤੋਂ ਹੋਰ ਤਿੱਖਾ ਸੰਘਰਸ਼ ਕਰਕੇ ਇਹ ਪੰਜਾਬ ਸਰਕਾਰ ਦਾ ਨੱਕ ਜਦਾਮ ਕਰਾਂਗੇ। ਉਹ ਤੋਂ ਜੋ ਸਾਡਾ 17 ਤਰੀਕ ਨੂੰ ਪਟਿਆਲੇ ਦਾ ਹੈੱਡ ਆਫਿਸ ਦਾ ਧਰਨਾ ਵਾ, ਉਹਦੇ ਵਿੱਚ ਅਸੀਂ ਧਰਨੇ ਦੇ ਵਿੱਚ ਜੋ ਸਾਡੀ ਰੂਪਰੇਖਾ ਅਗਾੜੀ ਸਾਡੀ ਮੀਟਰ ਕਰਨਗੇ, ਉਹਦਾ ਅਗਾੜੀ ਅਸੀਂ ਸੰਘਰਸ਼ ਲੜਾਂਗੇ। ਜੋ ਆਖਣਗੇ ਉਹ ਤੇ ਅਸੀਂ ਪਾਲਣਾ ਕਰਾਂਗੇ ਤੇ ਜ਼ਬਰਦਸਤ ਸੰਘਰਸ਼ ਲੜ ਕੇ ਇਹ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰਾਂਗੇ।
ਮੇਰਾ ਨਾਮ ਪਿੰਡ ਪ੍ਰਗਟ ਸਿੰਘ ਹੈ ਜੀ, ਪਿੰਡ ਭੱਠਲ ਸੇਜਾ ਸਿੰਘ ਹੈ ਜੀ। ਅਸੀਂ ਪੰਜਾਬ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਸਾਥ ਦੇਣ ਆਏ ਹਾਂ ਜੀ। ਸਾਨੂੰ ਪਤਾ ਲੱਗਾ ਕਿ ਇੱਥੇ ਇਹਨਾਂ ਦਾ ਬਿਜਲੀ ਬੋਰਡ ਦਾ ਧਰਨਾ ਲੱਗਾ ਜੀ, ਉਹਦੇ ਸਬੰਧ ਚ ਅਸੀਂ ਆਏ ਹਾਂ ਜੀ। ਨਹੀਂ, ਇਹਨਾਂ ਦੀ ਮੰਗਾਂ ਬਿਲਕੁਲ ਜਾਇਜ਼ ਆ ਜੀ। ਅਸੀਂ ਪਿੰਡ ਪੱਧਰ ਤੇ ਵੇਹਨੇ, ਅਸੀਂ ਪਿੰਡਾਂ ਦੇ ਵਿੱਚ ਰਹਿੰਦੇ ਆ। ਬਹੁਤ ਜ਼ਿਆਦੀ ਜਿਹੜੀ ਮੁਲਾਜ਼ਮਾਂ ਦੀ ਘਾਟ ਆ। ਜਦੋਂ ਕਿਤੇ ਲੋੜ ਪੈਂਦੀ ਆ, ਬਿਜਲੀ ਘਰ ਜਾਈਦਾ ਜਾਂ ਮੁਲਾਜ਼ਮਾਂ ਨੂੰ ਫੋਨ ਲਾਈਦਾ, ਉਹ ਕੱਲੇ ਕੱਲੇ ਇੱਕ ਇੱਕ ਮੁਲਾਜ਼ਮ ਆ, ਤੇ ਉਹ ਵੀ ਆਪਦੇ ਕੋਈ ਰੁਝੇਵਿਆਂ ਦੇ ਵਿੱਚ ਰੁੱਝੇ ਹੁੰਦੇ ਆ ਤੇ ਉਹ ਕਹਿੰਦੇ ਆ ਕਿ ਅਸੀਂ ਤਾਂ ਫਲਾਣੇ ਬੰਨੇ ਬੱਤੀ ਬੰਦ ਆ, ਅਸੀਂ ਢੀਂਗੜੇ ਬੰਨੇ ਬੰਦ ਆ। ਤੇ ਸਾਡੀਆਂ ਜਿਹੜੀਆਂ ਬੱਤੀਆਂ 2-2, 3-3 ਘੰਟੇ ਗੁੱਲ ਰਹਿੰਦੀਆਂ ਵਾ। ਇਸ ਕਰਕੇ ਇਹ ਪੰਜਾਬ ਸਰਕਾਰ ਨੂੰ ਕੋਈ ਇਹ ਜਿਹੜੇ ਇਹਨਾਂ ਦੀਆਂ ਮੰਗਾਂ ਵਾ, ਇਹ ਬਿਲਕੁਲ ਜਾਇਜ਼ ਆ ਤੇ ਪੂਰੀਆਂ ਹੋਣੀਆਂ ਚਾਹੀਦੀਆਂ।